ਦਹਿਸ਼ਤ ਫੈਲਾ ਰਹੇ ਸ਼ਰਾਰਤੀ ਅਨਸਰ ਰਾਤ ਦੇ ਹਨੇਰੇ 'ਚ ਫੜੇ, ਹੱਥਾਂ 'ਚ ਹਥਿਆਰ। ਫਰੀਦਕੋਟ 'ਚ ਗੁੰਡਾਗਰਦੀ ਦਾ ਨੰਗਾ ਨਾਚ। ਤਾਜ਼ਾ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ, ਜਿੱਥੇ ਕੁਝ ਬਾਈਕ ਸਵਾਰ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਤੇਜ਼ਧਾਰ ਹਥਿਆਰ ਲਹਿਰਾਉਂਦਿਆਂ ਤੇ ਭੜਕਾਊ ਗੀਤ ਲਗਾ ਕੇ ਇੱਕ ਵੀਡੀਓ ਬਣਾਈ ਗਈ ਤੇ ਫਿਰ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪੋਸਟ ਕੀਤਾ ਗਿਆ, ਜੋ ਕਿ ਕਾਫੀ ਵਾਇਰਲ ਹੋ ਰਹੀ ਸੀ। ਤੇ ਜਦ ਮੀਡੀਆ ਦੇ ਵੱਲੋਂ ਪੁਲਿਸ ਦਾ ਧਿਆਨ ਇਸ ਵੀਡੀਓ ਦੇ ਵੱਲ ਦਿਵਾਇਆ ਗਿਆ, ਤਾਂ ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਤੇ ਇਸ ਵੀਡੀਓ ਦੇ ਆਧਾਰ ਦੇ ਉੱਤੇ ਤਿੰਨ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਕੋਲੋਂ ਇੱਕ ਬਾਈਕ ਤੇ ਕੁਝ ਤੇਜ਼ਧਾਰ ਮਾਰੂ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਜਾਣਕਾਰੀ ਦਿੰਦੇ ਹੋਏ CIA incharge inspector Harbans Singh ਨੇ ਦੱਸਿਆ ਕਿ ਇਸ ਵੀਡੀਓ ਨੂੰ ਲੈ ਕੇ 13 ਲੋਕਾਂ ਦੇ ਖਿਲਾਫ ਬਾਈ ਨੇਮ ਤੇ ਕੁਝ ਅਗਿਆਤ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਲੜਕਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜਲਦ ਹੀ ਬਾਕੀਆਂ ਨੂੰ ਵੀ ਪੁਲਿਸ ਗ੍ਰਿਫਤਾਰ ਕਰ ਲਵੇਗੀ।
ਸਰ, ਥੋੜੇ ਦਿਨ ਪਹਿਲਾਂ ਕੁਝ ਬਾਈਕ ਸਵਾਰ ਜਿਹੜੇ ਕਿ ਤੇਜ਼ ਧਾਰ ਹਥਿਆਰ ਲੈ ਕੇ ਸ਼ਰੇਆਮ ਘੁੰਮਦੇ ਦਿਖਾਈ ਦਿੱਤੇ ਸੀ ਔਰ ਉਹਨਾਂ ਵੱਲੋਂ ਇੱਕ ਵੀਡੀਓ ਵੀ ਜਿਹੜੀ ਆਪਦੇ ਇੰਸਟਾ ਅਕਾਊਂਟ ਤੇ ਪਾਈ ਗਈ ਸੀਗੀ, ਉਸ ਨੂੰ ਅੱਗੇ ਪੁਲਿਸ ਨੇ ਕਿਸ ਤਰ੍ਹਾਂ ਦੀ ਕਾਰਵਾਈ?
ਉਹਨਾਂ ਦੇ ਖਿਲਾਫ FIR number 63 ਥਾਣਾ ਸਦਰ ਫਰੀਦਕੋਟ ਦਰਜ ਹੋ ਚੁੱਕੀ ਹੈ ਜੀ। ਉਹਦੇ ਵਿੱਚ ਤਿੰਨ ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ, 13 ਬੰਦੇ ਬਾਈ ਨੇਮ ਨੇ ਜੀ, ਬਾਕੀ ਅਣਪਛਾਤੇ ਬੰਦੇ ਦੇ ਪਰਚਾ ਰਜਿਸਟਰ ਹੋ ਚੁੱਕਾ ਹੈ।
ਸਰ, ਇਹਨਾਂ ਤੋਂ ਕੁਝ ਹਥਿਆਰ ਵਗੈਰਾ ਵੀ ਬਰਾਮਦ?
ਹਾਂਜੀ, ਇਹਨਾਂ ਤੋਂ ਮੋਟਰਸਾਈਕਲ ਬਰਾਮਦ ਹੋਇਆ ਜਿਹਦੇ ਤੇ ਕੋਈ ਨੰਬਰ ਪਲੇਟ ਨਹੀਂ ਸੀਗੀ ਤੇ ਮਾਰੂ ਹਥਿਆਰ ਬਰਾਮਦ ਹੋਏ ਨੇ ਜੀ।
ਹੁਣ ਅੱਗੇ ਕਿੱਦਾਂ ਫਰਦਰ ਕਰ ਰਹੇ?
ਅੱਗੇ ਫਰਦਰ ਕਾਰਵਾਈ ਹੈ ਜੀ, ਜਿਹੜੇ ਬਾਕੀ ਰਹਿੰਦੇ ਨੇ ਉਹਨਾਂ ਨੂੰ ਜਲਦੀ ਜਲਦੀ ਅਰੈਸਟ ਕਰ ਲਾਂਗੇ ਜੀ, ਜਿਹੜੇ ਮੌਕੇ ਤੋਂ ਭੱਜ ਗਏ ਸੀਗੇ, ਤੇ ਜਿਹੜੇ ਵਹੀਕਲ ਨੇ ਉਹ ਵੀ ਅਸੀਂ ਇਹਨਾਂ ਦੇ ਕਬਜ਼ੇ 'ਚ ਲਵਾਂਗੇ।
ਸਰ, ਮੇਨ ਅਕਿਊਜ਼ਡ ਵੀ ਅੱਛਾ ਹੈ ਜਿਸ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਵੀਡੀਓ ਵਾਇਰਲ ਹੋਈ।
ਹਾਂਜੀ, ਜਿਹਦੇ ਅਕਾਊਂਟ ਤੋਂ ਇਹ ਵੀਡੀਓ ਵਾਇਰਲ ਹੋਈ ਸੀ ਉਹ ਅਸੀਂ ਫੜ ਲਿਆ ਜੀ।
Bureau report, on air.